ਲੈ ਵੀ ਮਿੱਤਰੋ, ਆਪਾਂ ਪਹੁੰਚੇ ਹੋਏ ਆ ਬਾਈ ਖੇਤੇ ਕੋਲੇ ਹਨਾ। ਤੇ ਆਹ ਦੇਖੋ ਬਾਈ ਇੱਧਰ ਖੇਤੇ ਦਾ ਵੱਡਾ ਫਾਰਮ ਬਾਈ ਹਨਾ। ਆਹ ਦੇਖੋ ਤੁਸੀਂ ਇੱਧਰ ਮੱਝਾਂ ਮੁੱਝਾਂ ਰੱਖੀਆਂ ਹੋਈਆਂ ਬਾਈ ਦੀਆਂ। ਤੇ ਆਹ ਦੇਖੋ ਪੂਰਾ ਵੱਡਾ ਫਾਰਮ ਆ ਬਾਈ ਹਨਾ। ਤੇ ਤੁਹਾਨੂੰ ਆਪਾਂ ਨਾ ਅੱਜ ਬਾਈ ਕੋਲੇ ਨਾ ਇੱਕ ਮੱਝ ਹੈ ਤੇ ਇੱਕ ਗਾਂ ਹੈਗੀ ਹਨਾ। ਦੋ ਗਾਵਾਂ ਨੇ ਬਾਈ?
ਦੋ ਗਾਵਾਂ ਬਾਈ।
ਦੋ ਗਾਵਾਂ ਨੇ ਹਨਾ, ਇੱਕ ਮੱਝ ਆ ਤੇ ਦੋ ਗਾਵਾਂ ਨੇ ਸੇਲ ਵਾਸਤੇ ਹਨਾ, ਜੇ ਕਿਸੇ ਨੇ ਲੈਣੀਆਂ ਹੋਣ ਆ ਬਾਈ ਦੇ ਫਾਰਮ ਦੇ ਵਿੱਚੋਂ ਆ।
ਹਾਂਜੀ,
ਗੱਲਬਾਤ ਕਰਦੇ ਆਪਾਂ ਬਾਈ ਸਾਰੀ। ਕੀ ਹਾਲ ਆ ਬਾਈ?
ਠੀਕ ਆ ਬਾਈ, ਬਹੁਤ ਵਧੀਆ ਜੀ।
ਅੱਛਾ ਬਾਈ, ਸਭ ਤੋਂ ਪਹਿਲਾਂ ਆਪਣਾ ਪਿੰਡ ਦੱਸ ਦਈਏ।
ਪਿੰਡ ਬਾਈ ਆਪਣਾ ਘੁੰਮਣਾ ਜੀ, ਛੋਟੀ ਘੁੰਮਣ ਮੌੜਾਂ ਦੇ ਨੇੜੇ ਆ ਬਾਈ।
ਠੀਕ ਹੈ, ਮੌੜ ਮੰਡੀ ਦੇ ਕੋਲ, ਜ਼ਿਲ੍ਹਾ ਬਠਿੰਡਾ ਬਾਈ।
ਹਾਂਜੀ, ਮੌੜ ਜ਼ਿਲ੍ਹਾ ਬਠਿੰਡਾ ਬਾਈ।
ਠੀਕ ਹੈ। ਅੱਛਾ ਬਾਈ, ਆਪਾਂ ਮੱਝ ਤੋਂ ਸ਼ੁਰੂ ਕਰ ਲੈਣੇ ਹਨਾ।
ਹਾਂਜੀ,
ਕੀ ਡਿਟੇਲ ਆ ਬਾਈ ਮੱਝ ਦੀ?
ਇਹਦੇ ਥੱਲੇ ਬਾਈ ਹੁਣ 10 ਕਿਲੋ ਦੁੱਧ ਆ ਜੀ ਇਸ ਟਾਈਮ।
ਅੱਛਾ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਬਾਈ?
ਹਾਂਜੀ, ਸੂਈ ਨੂੰ ਇਹਨੂੰ ਹੋ ਗਏ ਬਾਈ 9-10 ਦਿਨ।
9-10 ਦਿਨ ਹੋ ਗਏ।
ਹਾਂਜੀ ਬਾਈ, ਬੱਚਾ ਮਗਰ ਕੱਟੀ ਹੈ ਜੀ।
ਬੱਚਾ ਕੀ ਹੈ ਮਗਰ? ਕੱਟੀ ਆ, ਮਗਰ ਕੱਟੀ ਆ।
ਹਾਂਜੀ
10 ਦਿਨ ਹੋ ਗਏ ਸੂਈ ਨੂੰ, 10 ਕਿਲੋ ਦੁੱਧ ਹੈ।
ਹਾਂਜੀ, 10 ਕਿਲੋ ਮੰਨ ਲਾ ਵੀ 12 ਕਿਲੋ ਦੁੱਧ ਦੇਊਗੀ, ਬਾਹਲਾ ਐਵੇਂ ਝੂਠ ਮਾਰੀਏ 15 ਕਹਦੀ ਉਹਦਾ ਕੋਈ ਫਾਇਦਾ ਨਹੀਂ।
ਹਾਂ, 12 ਕਿਲੋ ਦੁੱਧ ਵਾਲੀ ਹੈਗੀ ਆ।
ਹਾਂਜੀ ਹਾਂਜੀ, 12 ਕਿਲੋ ਦੁੱਧ ਆਰਾਮ ਨਾਲ ਦੇਊਗੀ।
ਠੀਕ ਹੈ ਬਾਈ।
ਹਾਂਜੀ, ਚੋਣ ਚਬਾਈ ਦੀ ਸੋਹਣੀ ਆ, ਵਧੀਆ ਜੀ, ਜਿੰਨੀ ਕਹਦੀ ਉਨੀ, ਚਾਹੇ ਬੰਦਾ ਮੰਨ ਲਾ ਇਹ ਨਹੀਂ ਕੋਈ, ਹਾਂ ਪੂਰੀ ਜਿੰਨੀ ਕਹਦੇ ਉਨੀ ਸੀਲ ਆ ਜੀ, ਝੂਠ ਤਪਾਣ ਮਾਰ ਕੇ ਨਹੀਂ ਦਿੰਦੇ ਗੇ ਜੀ।
ਲੈ ਬਾਈ ਖੋਲ ਦੀ ਹੈ ਨਾ ਆਪਾਂ ਇੱਕ ਵਾਰੀ। ਅੱਛਾ, ਸੀਲ ਆ ਬਾਈ ਉਹ ਤਾਂ। ਠੀਕ ਹੈ।
ਹਾਂਜੀ,
ਲੈ ਵੀ 10 ਕਿਲੋ ਤਿਆਰ ਆ ਬਾਈ, ਕਹਿੰਦਾ ਵੀ 12 ਕਿਲੋ ਦੁੱਧ ਦੇ ਦੂਗੀ ਜੇ ਕਿਸੇ ਸੱਜਣ ਮਿੱਤਰ ਨੂੰ ਚਾਹੀਦੀ ਹੋਈ ਬਾਈ ਹਨਾ। ਲੈ ਬਾਈ ਖੇਤੇ ਖੋਲ ਕੇ ਦਿਖਾ ਦਈਏ ਹਨਾ ਆਪਾਂ।
ਕੱਟੀ ਬਾਈ ਬਹੁਤ ਵਧੀਆ ਮੰਗ ਰਹੇ ਇਹਦੇ, ਬੱਲੀ ਕੱਟੀ ਆ ਬਾਈ।
ਕੱਟੀ ਬਹੁਤ ਸੋਹਣੀ ਆ ਹਨਾ ਬਾਈ।
ਹਾਂ,
ਲੈ ਬਾਈ ਆ ਜਾਓ ਸੱਜਣੋ, ਤੁਹਾਨੂੰ ਦਿਖਾਉਣੇ ਆ ਮੂੰਹ ਮੱਥਾ। ਪਹਿਲਾਂ ਤਾਂ ਚੈੱਕ ਕਰੋ ਹਨਾ ਤੁਸੀਂ ਮੱਝ ਦਾ, ਦੇਖ ਬਾਈ ਮੂੰਹ ਮੱਥਾ। ਲਓ ਜੀ,
ਸੱਕੀ ਮੜਾ
ਆ ਲਓ ਬਾਈ, ਤੁਹਾਨੂੰ ਦਿਖਾਉਣੇ ਆ ਬਾਈ ਤੋੜ ਕੇ। ਵੇਲ ਬੂਲ ਬਾਈ ਬਹੁਤ ਹੋਆ, ਥਣਾ ਥੁਣਾ ਦੀ ਪੂਰੀ ਸਾਫ ਆ ਬਾਈ ਹੈ।
ਬਾਈ, ਜਿੰਨੀ ਕਹੇ ਚਾਹੇ ਆਲਾ ਕੋਈ ਧਾਰ ਵੀ ਨਾ ਮਾਰੇ ਯਾਰ, ਜ਼ਿੰਮੇਵਾਰੀ ਤੇ ਲੈ ਜੀ।
ਆ ਲਓ ਵੀ ਸੱਜਣੋ, ਤੁਹਾਨੂੰ ਆਪਾਂ ਥਣਾ ਵੀ ਦਿਖਾ ਦਈਏ। ਠੀਕ ਹੈ, ਮੋੜ ਲਾ ਬਾਈ।
ਜਿੰਨੀ ਗੱਲ ਆ ਬਾਈ ਸਹੀ ਕਹਿ ਕੇ ਦੇਵਾਂ, ਝੂਠ ਤਮਾਨ ਮਾਰ ਕੇ ਨਹੀਂ ਦਿੰਦੇ ਜੀ।
ਠੀਕ ਹੈ।
ਹਾਂਜੀ,
ਲੈ ਵੀ ਥਣਾ ਥੁਣਾ ਦੀ ਬਾਈ ਬਹੁਤ ਸਾਫ ਹੈ ਮੱਝ। ਠੀਕ ਹੈ, ਲਓ ਜੀ। ਤੇ ਮਗਰ ਕੱਟੀ ਬਾਈ, ਕੱਟੀ ਬਹੁਤ ਸੋਹਣੀ ਹੈ ਹਨਾ, ਪੰਜ ਕਲਿਆਣੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਹਨਾ।
ਪੰਜ ਨੀਲੀ ਰਾਵੀ ਚ ਆ ਜਾਂਦੀ ਆ ਬਾਈ ਕੱਟੀ।
ਤੇ ਸਾਰੀ ਬਾਈ ਉਹ ਹਨਾ, ਤੁਹਾਨੂੰ ਦਿਖਾਉਣਾ ਮੈਂ, ਕੱਟੀ ਵੀ ਬਹੁਤ ਸੋਹਣੀ।
ਹਾਂਜੀ ਬਾਈ,
ਉਹ ਦੇਖੋ, ਆ ਜਾ ਬਾਈ, ਕੱਟੀ ਵੀ ਦਿਖਾਈ ਦੀ ਹੈ ਨਾ ਪੱਲੇ, ਕਿਆ ਬਾਤ ਹੈ, ਬਹੁਤ ਸੋਹਣੀ ਆ ਬਾਈ ਹਨਾ। ਨੀਲੀ ਰਾਵੀ ਚ ਹਨਾ ਬਾਈ।
ਬਾਲੀ ਵਧੀਆ ਕੱਟੀ ਆ ਬਾਈ। ਹਾਂ ਬਾਈ, ਨੀਲੀ ਰਾਵੀ ਚ ਆ ਗਈ ਜੀ।
ਹਾਂ ਲੈ, ਹਾਂ ਹਾਂ, ਅੱਖਾਂ ਆ ਦੇਖ ਬਾਈ, ਇਧਰੋਂ ਵੀ ਚਿੱਟੀ ਇਧਰੋਂ ਅੱਖ,
ਮੰਨ ਲਾ ਵੀ ਆਪਾਂ ਪਿਓ ਤਾਂ ਕਹਿ ਨਹੀਂ ਸਕਦੇ ਵੀ ਉਹ ਵਧੀਆ ਬਈ, ਜਿੰਨੀ ਹੈਗੀਆਂ ਹੈਗੀਆਂ ਅੱਖਾਂ ਵੀ ਨੀਲੀਆਂ ਬਾਈ, ਵਧੀਆ ਬਈ, ਬੰਦਾ ਕੋਈ ਸ਼ੌਂਕ ਵਾਲਾ ਪਾਲ ਲੇ ਤਾਂ ਬਹੁਤ ਵਧੀਆ ਕੱਟੀ ਆ ਬਾਈ।
ਬਹੁਤ ਸੋਹਣੀ ਕੱਟੀ ਆ ਸੱਜਣੋ।
ਹਾਂਜੀ ਬਾਈ, ਹਾਂ
ਜੇ ਕਿਸੇ ਨੇ ਹਨਾ ਮੱਝ ਲਈ ਆ, ਨਾਲ ਕੱਟੀ ਆ ਜੂ ਬਾਈ ਪਾਲਣ ਵਾਸਤੇ। ਹਾਈਟ ਹੂਟ ਦੀ ਪੂਰੀ ਘੈਂਟ ਹੈ ਜੇ ਕਿਸੇ ਨੇ ਤਿਆਰ ਕਰਨੀ ਹਨਾ।
ਪੂਰੀ ਵਧੀਆ ਬਾਈ। ਹਾਂ,
ਬਾਈ ਖੇਤੇ ਰੇਟ ਦੱਸ ਦਈਏ ਕਿ ਇਹਦਾ ਕੀ ਕਿਵੇਂ ਰਹੂਗਾ ਆਪਣਾ ਇਹਦਾ।
ਰੇਟ ਬਾਈ ਫੋਨ ਤੇ ਕਰ ਲਾਂਗੇ।
ਫੋਨ ਤੇ ਕਰੋਗੇ?
ਹਾਂਜੀ ਬਾਈ,
ਠੀਕ ਆ, ਪਰ ਫੋਨ ਕਰ ਲਿਓ ਸੱਜਣੋ ਬਾਈ ਨਾਲ ਰੇਟ ਕਰ ਲਿਓ ਤੁਸੀਂ ਹਨਾ ਵੀ ਜਿੰਨਾ ਕੁ ਵੀ ਹੋਇਆ।
ਕੋਈ ਬੜਾ ਜ਼ਿਆਦਾ ਨਹੀਂ ਕਰਦੇ ਬਾਈ ਬਸ।
ਬਾਹਲਾ ਜ਼ਿਆਦਾ ਨਹੀਂ, ਬਾਹਲਾ ਜਾਇਜ਼ ਹੀ ਰਹੂਗਾ ਬਾਈ, ਜਾਇਜ਼ ਰੇਟ ਰਹੂਗਾ ਬਾਈ ਹਨਾ, ਜਿੰਨਾ ਕਿ ਤੁਹਾਨੂੰ ਪਤਾ ਮਾਰਕੀਟ ਦੇ ਵਿੱਚ ਚੱਲਦਾ ਉਸ ਹਿਸਾਬ ਨਾਲ ਰਹੂ।
ਹਾਂਜੀ ਹਾਂਜੀ ਬਾਈ, ਜਾਇਜ਼ ਬਾਈ, ਜਮਾਂ ਜਾਇਜ਼ ਬਾਈ। ਹਾਂ ਜਿਵੇਂ ਬਾਈ ਚੱਲਦਾ। ਹਾਂ ਠੀਕ ਹੈ।
ਆ ਗਈ ਸੱਜਣੋ 2 ਨੰਬਰ ਤੇ ਗਾਂ, ਕ੍ਰਾਸ ਦੇ ਵਿੱਚ ਗਾਂ ਤੇ
ਇਹ ਬਾਈ ਜਰਸੀ ਆ ਗਈ, ਜਰਸੀ ਕ੍ਰੋਸ ਚ।
ਜਰਸੀ ਕ੍ਰਾਸ ਹਨਾ, ਦਰਮਿਆਨੇ ਕੱਦ ਦੀ ਹੈ ਸੱਜਣੋ, ਬਹੁਤ ਸੋਹਣੀ ਗਾਂ। ਲੇਵਾ ਦਿਖਾਉਣਾ ਤੁਹਾਨੂੰ ਪਹਿਲਾਂ ਤਾਂ ਮੈਂ। ਲਓ ਜੀ ਕਰੋ ਚੈੱਕ, ਬਹੁਤ ਸੋਹਣੀ ਆ ਬਾਈ, ਲੇਵੇ ਪੱਖੋਂ ਬਹੁਤ ਸੋਹਣੀ ਗਾਂ ਗੀ।
ਤੇ ਇਹਦੀ ਵੀ ਆਪਾਂ ਡਿਟੇਲ ਲੈਣੇ ਆ ਬਾਈ ਤੋਂ। ਦੇਖੋ ਗਾਂ ਬਹੁਤ ਸੋਹਣੀ ਆ ਤੇ ਬਾਕੀ ਮੂਰੇ ਬਾਈ ਗਰਮੀ ਗੁਰਮੀ ਦੇ ਵਿੱਚ ਇਹਨਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ ਗੀ, ਠੀਕ ਹੈ। ਦੁੱਧ ਬਹੁਤ ਚੰਗਾ ਪਾ ਜੂ ਜਿਸ ਹਿਸਾਬ ਨਾਲ ਇਹਦਾ ਲੇਵਾ ਬਾਈ ਹਨਾ। ਕੀ ਡਿਟੇਲ ਆ ਬਾਈ ਇਹਦੀ ਖੇਤੇ?
ਇਹਨੂੰ ਬਾਈ ਸੂਈ ਨੂੰ ਹੋ ਗਿਆ 1.5 ਮਹੀਨਾ ਜੀ।
1.5 ਮਹੀਨਾ ਹੋ ਗਿਆ ਬਾਈ ਸੂਈ ਨੂੰ।
ਹਾਂਜੀ, 1.5 ਮਹੀਨਾ। ਬੱਚਾ ਖੜਾ ਜੀ।
ਆ ਬੱਚਾ ਬਾਈ, ਠੀਕ ਆ।
ਹਾਂਜੀ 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 ਮਗਰ ਬੱਚਾ।
ਮਗਰ ਬੱਚਾ ਬਾਈ, ਠੀਕ ਹੈ।
ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਆ ਬਾਈ ਇਹਦਾ ਜਮਾ ਬਾਈ ਜਿਹੜਾ ਹੈਗਾ ਆਪਣੇ ਕੋਲੇ ਦੁੱਧ?
ਦੁੱਧ ਬਾਈ ਹੁਣ 16 ਕਿਲੋ ਦਾ ਜਮਾ ਸਹੀ ਜੀ, ਐਵੇਂ ਝੂਠ ਮਾਰਿਆ 20 ਕਿਲੋ ਕਹੀ ਉਹਦਾ ਕੋਈ ਫਾਇਦਾ ਨਹੀਂ।
ਦੁੱਧ 16 ਕਿਲੋ, ਉਹਦਾ ਕੋਈ ਫਾਇਦਾ ਨਹੀਂ।
ਹਾਂਜੀ, 16 ਤੋਂ ਬਸ 17 ਹੋ ਸਕਦਾ, 16 ਰਹਿ ਸਕਦਾ ਇੱਥੇ ਦੁੱਧ ਜੀ।
ਠੀਕ ਆ, ਇੱਥੇ ਜਿਆ ਜੇ ਮੰਨ ਲਓ ਬਾਕੀ ਤੁਹਾਡੀ ਸੇਵਾ ਦਾ ਰਹਿ ਗਿਆ ਸੱਜਣੋ, ਜਿੰਨੀ ਸੇਵਾ ਕਰ ਲਓਗੇ।
ਹਾਂਜੀ ਹਾਂਜੀ। ਬਾਕੀ ਸੇਵਾ ਬਾਈ। ਹਾਂ, ਇਹ ਤਾਂ ਬੰਦਾ 20 ਵੀ ਲੈ ਸਕਦਾ ਗਾ, ਇਹ ਤੋਂ 10 ਵੀ ਲੈ ਸਕਦਾ ਬਾਈ।
ਹਾਂ 10 ਵੀ ਲੈ, ਉਹਦਾ ਸੇਵਾ ਤੇ ਰਹਿ ਗਿਆ।
ਹਾਂਜੀ, ਉਹ ਸੇਵਾ ਤੇ ਰਹੇਗਾ ਜੀ।
ਠੀਕ ਹੈ। ਤੇ ਇਹਦਾ ਰੇਟ ਵੀ ਫੋਨ ਤੇ ਬਾਈ ਫਿਰ?
ਇਹਦਾ ਰੇਟ ਵੀ ਫੋਨ ਤੇ।
ਠੀਕ ਆ, ਇਹਦਾ ਰੇਟ ਜਾਇਜ਼ ਰਹੂਗਾ?
ਹਾਂਜੀ ਬਾਈ, ਜਮਾ ਜਮਾ ਜਿਵੇਂ ਜਿੰਨੀ ਵੀ ਹੈਗੀ ਆ ਬੰਦਾ ਸਹੀ ਰੇਟ ਦੇ ਕੇ ਦੇਵਾ ਕੁੱਲਾ, ਕੋਈ ਕੱਲ ਨੂੰ ਐ ਬੰਦਾ ਨਹੀਂ ਕਹਿ ਸਕਦਾ ਵੀ ਬਾਈ ਗਾਂ ਤੂੰ ਬਾਹਲੀ ਮਹਿੰਗੀ ਦਿੱਤੀ ਸਾਨੂੰ ਜੀ।
ਠੀਕ ਹੈ ਸੱਜਣੋ, ਗਰਮੀ ਦਾ ਤੋਹਫਾ ਇਹ।
ਹਾਂਜੀ, ਚੋਣ ਚਵਾਈ ਦੀ ਜਿੰਨੀ ਵੀ ਕਹਦੇ ਉਨੀ ਚੰਗੀ ਆ, ਸੀਲ ਠੰਡੀ ਵਧੀਆ, ਕੋਈ ਬੁੜੀਆਂ ਚੋਣ ਬੰਦਾ ਚੋਣ ਪੂਰੀ ਪੂਰੀ ਵਧੀਆ ਵੀ।
ਥਣਾ ਥੁਣਾ ਦੀ ਪੂਰੀ ਓਕੇ। ਥਣਾ ਆਪਾਂ ਮਾੜਾ ਇੱਕ ਵਾਰੀ ਦਿਖਾ ਦਈਏ ਕੋਲੋਂ ਹਨਾ।
ਹਾਂਜੀ ਬਾਈ, ਹਾਂਜੀ
ਲੈ ਬਾਈ ਥਣ ਕਰੋ ਚੈੱਕ ਤੁਸੀਂ, ਐ ਜਮਾ ਬਾਈ ਪੀੜੀ ਦੇ ਪਾਵੇ ਵਰਗੇ ਪੂਰੇ ਵਧੀਆ ਥਣ ਲੱਗੇ ਹੋਏ ਹਨਾ।
ਪੂਰੀ ਵਧੀਆ ਬਾਈ। ਹਾਂ, ਵਧੀਆ ਸੀਲ ਆ ਬਾਈ।
ਸੀਲ ਸੂਲ ਪੂਰੀ ਆ ਸੱਜਣੋ।
ਹਾਂਜੀ ਹਾਂਜੀ, ਇਹ ਧਾਰਾਂ ਵੀ ਮਾਰ ਕੇ ਦਿਖਾ ਦੇਣਾ ਬਾਈ ਆਪਾਂ।
ਤੁਹਾਨੂੰ ਧਾਰਾ ਮਾਰ ਕੇ ਦਿਖਾਉਣੇ ਆ। ਲਓ ਜੀ, ਧਾਰ ਧੂਰ ਬਹੁਤ ਚੰਗੀ ਆ ਹਨਾ ਬਾਈ।
ਬਾਹਲੀ ਪੋਲੀ ਆ ਬਾਈ। ਲੈ
ਹਾਂ ਲਓ ਜੀ, ਇਹ ਵੀ ਸੱਜਣੋਂ ਬਾਈ ਕੋਲੇ ਸੇਲ ਵਾਸਤੇ ਆ, ਜੇ ਕਿਸੇ ਨੇ ਲੈਣੀ ਹੋਏ ਹਨਾ। ਤੇ ਅੱਗੇ ਬਾਈ 3 ਨੰਬਰ ਤੇ
ਇਹ ਬਾਈ ਜਰਸੀ ਕ੍ਰੋਸ ਚ ਆ ਗਈ ਭਰਾ।
ਇਹ ਵੀ ਕ੍ਰਾਸ ਦੇ ਵਿੱਚ ਹੈ ਨਾ, ਜਰਸੀ ਕ੍ਰਾਸ ਦੇ ਵਿੱਚ ਆ ਗਈ ਸੱਜਣੋਂ।
ਹਾਂਜੀ ਬਾਈ,
ਇਹਨਾਂ ਦਾ ਬਾਈ ਜੇ ਆਪਾਂ ਗੱਲ ਕਰੀਏ ਦੁੱਧ ਦਾ, ਜਿਹੜੀ ਫੈਟ SNF ਬਹੁਤ ਵਧੀਆ ਆਉਂਦੀ ਹੁੰਦੀ ਆ ਨਾ।
ਹਾਂ ਪੂਰੀ ਵਧੀਆ ਬਾਈ,
ਲਓ ਜੀ ਆਹ ਕਰੋ ਚੈੱਕ, ਜੇ ਕਿਸੇ ਨੇ ਵੀ ਦੇਸੀ ਅੰਗ ਦੇ ਵਿੱਚ ਹਨਾ ਵੀ ਗਾਂ ਲੈਣੀ ਹੁੰਦੀ ਆ ਬਾਈ, ਅਸੀਂ ਤਾਂ ਦੁੱਧ ਵਾਸਤੇ ਲੈਣੀ ਆ, ਤੇ ਸੀਲ ਤੇ ਵਧੀਆ ਗਾਂ ਬਾਈ ਹਨਾ, ਤੇ ਦੁੱਧ ਵੀ ਚੰਗਾ ਪਾ ਜੂਗੀ ਤੇ ਫੈਟ SNF ਮੱਝਾਂ ਵਰਗਾ ਦੁੱਧ ਹੁੰਦਾ ਬਾਈ ਇਹਨਾਂ ਦਾ।
ਸੀਲ ਠੰਡੀ ਬਾਈ ਇਹ ਵੀ ਬਹੁਤ ਆ।
ਤੇ ਇਹਦੀ ਬਾਈ ਖੇਤੇ ਕੀ ਡਿਟੇਲ ਆ?
ਇਹਦੇ ਬਾਈ ਪਏ ਆ ਹਜੇ 15 ਦਿਨ ਸੂਣ ਦੇ ਜੀ।
15 ਦਿਨ ਸੂਣ ਦੇ ਵਿੱਚ ਪਿਆ, ਕੱਚੀ ਆ ਅਜੇ ਤਾਂ।
ਹਾਂਜੀ ਹਾਂਜੀ, ਕੱਚੇ। ਇਹ ਸੀਲ ਇਹ ਵੀ ਬਾਈ ਬਾਹਲੀ ਆ ਜੀ।
ਅੱਛਾ
ਆ ਦੇਖੋ ਜਿਵੇਂ ਮਰਜ਼ੀ ਹੱਥ ਮਾਰੀ ਜਾਓ ਜੀ।
ਹਾਂ, ਹਜੇ ਤਾਂ ਬਾਈ ਲੇਵਾ ਲੂਵਾ ਬਣਾਊਗੇ ਹਨਾ,
ਹਾਂਜੀ, ਲੱਤਾਂ ਲੁੱਤਾਂ ਮਾਰਨ ਵਾਲੇ ਚ ਨਹੀਂ ਕੱਲ ਨੂੰ ਲੇਵਾ ਵੀ ਬਾਹਲਾ ਬਣਾਊ ਇਹ ਤਾਂ।
ਹਜੇ ਤਾਂ ਬਹੁਤ ਬਣਾਉਣ ਵਾਲਾ ਪਿਆ ਸੱਜਣੋਂ।
ਹਾਂਜੀ ਹਾਂਜੀ ਹਾਂਜੀ, ਹਜੇ ਤਾਂ ਮੰਨ ਲਾ 2 ਕੁ ਦਿਨਾਂ ਦੀ ਸਟਾਰਟ ਹੋਈ ਆ ਜੀ, ਆਪਣੇ ਕੋਲੇ ਕਈ ਦਿਨ ਹੋ ਗਏ ਕੱਚੀ ਆਈ ਹੋਈ ਸੀ ਜੀ।
ਅੱਛਾ ਕੱਚੀ ਆਈ ਹੋਈ ਆ, ਠੀਕ ਹੈ।
ਹਾਂਜੀ ਹਾਂਜੀ,
ਲੈ ਵੀ ਸੱਜਣੋ, ਇਹ ਤਿੰਨ ਨਗ ਬਾਈ ਬਾਈ ਕੋਲੇ ਸੇਲ ਵਾਸਤੇ ਆ, ਠੀਕ ਹੈ। ਆਉਂਦੇ ਰਹਿੰਦੇ ਆ ਬਾਈ ਕੋਲੇ ਪਸ਼ੂ, ਠੀਕ ਹੈ, ਸੇਲ ਵਾਸਤੇ ਬਾਈ। ਤੇ ਬਾਕੀ ਆਪਾਂ ਬਾਈ ਦਾ ਨੰਬਰ ਦੇ ਦਾਂਗੇ ਸਕਰੀਨ ਤੇ, ਤੇ ਤੁਸੀਂ ਗੱਲ ਕਰ ਲਿਓ, ਰੇਟ ਬਣਾ ਲਿਓ, ਠੀਕ ਹੈ। ਬਾਕੀ ਬਾਈ ਦਾ ਫਾਰਮ ਆ, ਆਪਾਂ ਇਹਦੀ ਵੀਡੀਓ ਵੀ ਕਰੀ ਹੋਈ ਹੈ, ਠੀਕ ਹੈ। ਤੇ ਬਹੁਤ ਘੈਂਟ ਕੰਮ ਆ ਬਾਈ, ਤੇ ਤੁਸੀਂ ਕਰ ਲਿਓ ਬਾਈ ਨਾਲ ਸੰਪਰਕ ਜੇ ਕਿਸੇ ਸੱਜਣ ਮਿੱਤਰ ਨੂੰ ਲੋੜ ਹੋਵੇ। ਤਿੰਨਾਂ, ਇੱਕ ਮੱਝ ਦਾ, ਦੋ ਗਾਵਾਂ ਦਾ ਰੇਟ ਬਿਲਕੁਲ ਜਾਇਜ਼ ਰਹੂਗਾ ਬਾਈ ਹਨਾ, ਤੁਹਾਡੇ ਲੈਣ ਵਾਲਾ।
ਰੇਟ ਬਾਈ ਜਮਾ ਜਾਇਜ਼ ਰਹੂਗਾ ਬਾਈ, ਕੋਈ ਉਹ ਨਹੀਂ।
ਠੀਕ ਆ, ਧੰਨਵਾਦ ਬਾਈ ਖੇਤੇ, ਸ਼ੁਕਰੀਆ।
ਠੀਕ ਹੈ।